ਉਹਦੇ ਵੱਲੋਂ ਗਣਪਤੀ ਮਹੋਤਸਵ ਮਨਾਇਆ ਗਿਆ ਤੇ ਇਹਦੇ ਵਿੱਚ ਜਿਹੜੇ ਸਾਡੇ ਭਜਨ ਸਮਰਾਟ ਅਸੀਂ ਕਹਾਂਗੇ ਸਿੰਗਰ ਆਪਣਾ ਕੁਮਾਰ ਗੌਰਵ ਜੀ, ਅੱਜ ਉਹਨਾਂ ਦੀ ਹਾਜ਼ਰੀ ਸੀ। ਔਰ ਤੁਸੀਂ ਇਹ ਮੰਨੋਗੇ ਕਿ ਸੰਗਤਾਂ ਨੇ ਬਸ ਇੰਨਾ ਆਨੰਦ ਲਿੱਤਾ ਉਹਨਾਂ ਦੇ ਭਜਨਾਂ ਦਾ ਕਿ ਦੱਸਣ ਕਹਿਣ ਸੁਣਨ ਤੋਂ ਪਰੇ ਆ। ਦੇਖੋ, ਜਦੋਂ ਅਸੀਂ ਕਹੀਏ ਗਣਪਤੀ ਮਹਾਰਾਜ ਦੀ ਜਾਂ ਅ, ਖਾਟੂ ਸ਼ਾਮ ਬਾਬਾ ਜੀ ਦੀ, ਉਹਨਾਂ ਦੇ ਬੜੀ ਕਿਰਪਾ ਵਾ, ਜਦੋਂ ਗਾਉਂਦੇ ਆ ਪੂਰਾ ਸਮਾਂ ਬੰਨ੍ਹ ਦਿੰਦੇ ਆ ਔਰ ਸਾਰੀ ਸੰਗਤ ਇੰਨੀ ਸ਼ਾਂਤੀ ਨਾਲ ਸੁਣਦੀ ਆ। ਅ, ਹਾਲੇ ਸੰਗਤ ਉਹਨਾਂ ਨੂੰ ਹੋਰ ਗਾਣ ਲਈ ਕਹਿ ਰਹੀ ਸੀਗੀ, ਪਰ ਚਲੋ ਟਾਈਮ ਦੀ ਸ਼ੋਰਟੇਜ ਹੋਣ ਕਰਕੇ ਉਹਨਾਂ ਨੂੰ ਜਾਣਾ ਪਿਆ।
ਇਹ ਹੁਣ ਅਸੀਂ ਇਹ ਕਨ੍ਹਈਆ ਮਿੱਤਲ ਸ਼ਿਸ਼ ਨਹੀਂ ਕਹਿੰਦੇ, ਇਹ ਦੂਜਾ ਕਨ੍ਹਈਆ ਮਿੱਤਲ, ਲੁਧਿਆਣਾ ਕਨ੍ਹਈਆ ਮਿੱਤਲ ਜੀ ਕਹਿੰਦੇ ਆ, ਇੱਕ ਲੁਧਿਆਣਾ ਕਨ੍ਹਈਆ ਮਿੱਤਲ ਹੈ।
ਬਹੁਤ ਜ਼ਿਆਦਾ ਆਨੰਦ ਤਾਂ ਤੁਸੀਂ ਦੇਖ ਸਕਦੇ ਹੋ, ਸੰਗਤ ਦੇ ਹਿਸਾਬ ਨਾਲ ਦੇਖ ਸਕਦੇ ਹੋ ਵੀ ਕਿੰਨੀ ਸੰਗਤ ਖੜੀ ਹੈ, ਵੀ ਕਿਸ ਤਰ੍ਹਾਂ ਕੁ- ਕੁਮਾਰ ਗੌਰਵ ਜੀ ਆਪਣਾ ਦਿਖਾਉਂਦੇ ਹੈ ਆਪਣਾ ਗਾਣ ਦਾ ਤਜਰਬਾ ਉਹਨਾਂ ਇੰਨਾ ਹੈ।
ਮੈਂ ਕਿਹਾ ਹਰ ਸਾਲ ਲਗਾਤਾਰ ਬਾਰਾਂ ਸਾਲਾਂ ਤੋਂ ਮਤਲਬ ਗਣਪਤੀ ਮਹੋਤਸਵ ਮਨਾਇਆ ਜਾ ਰਿਹਾ ਸ਼ਿਵ ਮੰਦਿਰ ਵਿੱਚ ਔਰ ਹਰ ਸਾਲ ਸੰਗਤ ਬੜੀ ਸ਼ਰਧਾ ਭਾਵਨਾ ਮਨਾਉਂਦੀ ਆ ਔਰ ਓਨੇ ਪਿਆਰ ਤੇ ਰੀਝ ਨਾਲ ਉਹ ਗੌਰਵ ਕੁਮਾਰ ਗੌਰਵ ਜੀ ਦੀ ਉਡੀਕ ਕਰਦੀ ਆ ਵੀ ਕਦੋਂ ਉਹਨਾਂ ਨੇ ਭਜਨ ਗਾਣਾ ਆ।
ਗੌਰਵ ਕੁਮਾਰ ਜੀ ਨੇ ਬਹੁਤ ਵਧੀਆ ਰੌਣਕ ਲਾਈ ਆ। ਇਸ ਆਨੰਦ ਨੂੰ ਆਪਾਂ ਬਹੁਤ ਵਧੀਆ ਮੰਨ।
ਲੁਧਿਆਣਾ ਦੇ ਤਾਜਪੁਰ ਰੋਡ ਵਿਸ਼ਕਰਮਾ ਨਗਰ ਗਲੀ ਨੰਬਰ ਇੱਕ ਦੇ ਵਿੱਚ ਮੌਜੂਦ ਆ ਸ਼ਿਵ ਮੰਦਿਰ ਵੱਲ ਬਾਰ੍ਹਵਾਂ ਗਣਪਤੀ ਮਹੋਤਸਵ ਬੜੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ। ਭਜਨ ਸਮਰਾਟ ਕੁਮਾਰ ਗੌਰਵ ਜੀ ਲਗਾਤਾਰ ਹੀ ਹਾਜ਼ਰੀਆਂ ਲਗਾ ਰਹੇ ਲੁਧਿਆਣਾ ਸ਼ਹਿਰ ਦੇ ਤੇ ਅੱਜ ਸ਼ਿਵ ਮੰਦਿਰ ਦੇ ਵਿੱਚ ਪਹੁੰਚੇ ਸੀ। ਬੜਾ ਉਤਸ਼ਾਹ ਸੀ ਦੇਖਣ ਨੂੰ ਮਿਲਿਆ ਗਣਪਤੀ ਮਹੋਤਸਵ ਦੇ, ਕੀ ਕਹੋਗੇ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਗਣਪਤੀ ਬਾਪਾ ਮੋਰੀਆ। ਅੱਜ ਅ, ਵਿਸ਼ਕਰਮਾ ਨਗਰ ਗਲੀ ਨੰਬਰ ਇੱਕ ਸ਼ਿਵ ਮੰਦਿਰ ਵਿੱਚ ਜਿਹੜੀ ਕਿ ਸਾਡੀ ਸੰਸਥਾ ਹੈ ਸ਼੍ਰੀ ਗਣੇਸ਼ ਸੇਵਕ ਸੰਘ, ਉਹਦੇ ਵੱਲੋਂ ਗਣਪਤੀ ਮਹੋਤਸਵ ਮਨਾਇਆ ਗਿਆ ਤੇ ਇਹਦੇ ਵਿੱਚ ਜਿਹੜੇ ਸਾਡੇ ਭਜਨ ਸਮਰਾਟ ਅਸੀਂ ਕਹਾਂਗੇ ਸਿੰਗਰ ਆਪਣਾ ਕੁਮਾਰ ਗੌਰਵ ਜੀ, ਅੱਜ ਉਹਨਾਂ ਦੀ ਹਾਜ਼ਰੀ ਸੀ। ਔਰ ਤੁਸੀਂ ਇਹ ਮੰਨੋਗੇ ਕਿ ਸੰਗਤਾਂ ਨੇ ਬਸ ਇੰਨਾ ਆਨੰਦ ਲਿੱਤਾ ਉਹਨਾਂ ਦੇ ਭਜਨਾਂ ਦਾ ਕਿ ਦੱਸਣ ਕਹਿਣ ਸੁਣਨ ਤੋਂ ਪਰੇ ਆ।
ਕਹਿੰਦੇ ਕਿ ਭਜਨ ਸਮਰਾਟ ਕੁਮਾਰ ਗੌਰਵ ਕਨ੍ਹਈਆ ਮਿੱਤਲ ਦੇ ਸ਼ਿਸ਼ਯ ਹੈਗੇ, ਲੱਗਦਾ ਹੈ ਕਿ ਪੂਰਾ ਆਨੰਦ ਆ ਗਿਆ।
ਦੇਖੋ, ਜਦੋਂ ਅਸੀਂ ਕਹੀਏ ਗਣਪਤੀ ਮਹਾਰਾਜ ਦੀ ਜਾਂ ਅ, ਖਾਟੂ ਸ਼ਾਮ ਬਾਬਾ ਜੀ ਦੀ, ਉਹਨਾਂ ਦੇ ਬੜੀ ਕਿਰਪਾ ਵਾ, ਜਦੋਂ ਗਾਉਂਦੇ ਆ ਪੂਰਾ ਸਮਾਂ ਬੰਨ੍ਹ ਦਿੰਦੇ ਆ, ਕਿਸੇ ਸੰਗਤ ਚੋਂ ਕੋਈ ਇੱਕ ਆਵਾਜ਼ ਨਹੀਂ ਆਉਂਦੀ ਔਰ ਸਾਰੀ ਸੰਗਤ ਇੰਨੀ ਸ਼ਾਂਤੀ ਨਾਲ ਸੁਣਦੀ ਆ। ਅ, ਹਾਲੇ ਸੰਗਤ ਉਹਨਾਂ ਨੂੰ ਹੋਰ ਗਾਣ ਲਈ ਕਹਿ ਰਹੀ ਸੀਗੀ, ਪਰ ਚਲੋ ਟਾਈਮ ਦੀ ਸ਼ੋਰਟੇਜ ਹੋਣ ਕਰਕੇ ਉਹਨਾਂ ਨੂੰ ਜਾਣਾ ਪਿਆ।
ਬੜੇ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹੋ ਬਾਬਾ ਸ਼ਾਮ ਜੀ ਦੀ, ਅ, ਭਜਨ ਸਮਰਾਟ ਕੁਮਾਰ ਗੌਰਵ ਜੀ ਮੰਦਿਰ 'ਚ ਹਾਜ਼ਰੀ ਲਗਾ ਰਹੇ ਆ, ਕਿੰਨਾ ਆਨੰਦ ਆਉਂਦਾ?
ਆਨੰਦ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਪੂਰਾ ਮੰਦਰ ਜਗ੍ਹਾ ਹੀ ਨਹੀਂ, ਖੜਾ ਹੋਣ ਦੀ ਜਗ੍ਹਾ ਨਹੀਂ ਹੈ, ਬੈਠਣ ਤੋਂ ਬਾਅਦ ਦੀ ਗੱਲ ਹੈ।
ਬਾਗੋ ਬਾਗ ਹੈ ਜੀ।
ਆਨੰਦ ਇੰਨਾ ਕਿ ਪੁੱਛੋ ਹੀ ਨਾ, ਹਨਾ। ਇਹ ਹੁਣ ਅਸੀਂ ਇਹ ਕਨਈਆ ਮਿੱਤਰ ਸ਼ੀਸ਼ ਨਹੀਂ ਕਹਿੰਦੇ, ਇਹ ਦੂਜਾ ਕਨਈਆ ਮਿੱਤਰ ਲੁਧਿਆਣੇ ਕਨਈਆ ਮਿੱਤਰ ਜੀ ਕਹਿੰਦੇ ਆ। ਇੱਕ ਨਾ- ਲੁਧਿਆਣੇ ਕਨਈਆ ਮਿੱਤਰ ਹੈ ਸਾਡੇ ਲੁਧਿਆਣੇ, ਦਿਲ ਦਿਲ ਜਾਨ ਸਾਡੇ ਨਾਲ ਲੁਧਿਆਣੇ ਦੀ ਹੈ ਜੀ। ਕਮਾਲ ਗੁਰੂ।
ਅੰਕਲ ਜੀ, ਕਿੰਨਾ ਆਨੰਦ ਆ ਰਿਹਾ?
ਬਹੁਤ ਜ਼ਿਆਦਾ ਆਨੰਦ। ਆਨੰਦ ਤਾਂ ਤੁਸੀਂ ਦੇਖ ਸਕਦੇ ਹੋ, ਸੰਗਤ ਦੇ ਹਿਸਾਬ ਨਾਲ ਦੇਖ ਸਕਦੇ ਹੋ ਵੀ ਕਿੰਨੀ ਸੰਗਤ ਖੜੀ ਹੈ, ਵੀ ਕਿਸ ਤਰ੍ਹਾਂ ਕੁ- ਕੁਮਾਰ ਗੌਰਵ ਜੀ ਆਪਣਾ ਦਿਖਾਉਂਦੇ ਹੈ ਆਪਣਾ ਗਾਣ ਦਾ ਤਜਰਬਾ। ਉਹਨਾਂ ਇੰਨਾ ਹੈ ਕਿ ਜਿਸ ਇਹਨਾਂ ਹਰ ਸਾਲ ਤਕਰੀਬਨ ਸਾਲ ਦੇ ਦੋ ਵਾਰ ਇੱਥੇ ਆਉਂਦੇ ਨੇ, ਜਿੰਨਾ ਵੀ ਆਨੰਦ ਨਾਲ ਉਹ ਗਾਉਂਦੇ ਆ। ਤੁਸੀਂ ਕਨਈਆ ਜੀ ਮਿੱਤਰ, ਮੈਂ ਕਨਈਆ ਜੀ ਤੋਂ ਉੱਪਰ ਵੀ ਕਹਿ ਸਕਦਾ ਵਾਂ।
ਅਹ ਜੈ ਜੈ ਸ਼੍ਰੀ ਗਣੇਸ਼ ਜੀ।
ਜੈ ਸ਼੍ਰੀ ਗਣੇਸ਼।
ਕਿੰਨਾ ਉਤਸਵ, ਬਾਰ੍ਹਵਾਂ ਗਣਪਤੀ ਮਹੋਤਸਵ ਹੈ।
ਬਹੁਤ ਵਧੀਆ ਜੀ, ਬਹੁਤ ਅੱਛਾ ਲੱਗ ਰਿਹਾ ਵਾ। ਸਾਰੀ ਸੰਗਤ ਬਹੁਤ ਸਹਿਯੋਗ ਕਰਦੀ ਹੈ, ਸਾਡੇ ਬੱਚੇ ਸਾਡੇ ਨਾਲ ਨੇ, ਮੰਦਰ ਟਰਸਟ ਕਮੇਟੀ ਵੀ ਸਾਡੇ ਨਾਲ ਨੇ, ਸਭ ਬਹੁਤ ਵਧੀਆ ਹੈ। ਹਾਂ-
ਅਹ ਪੂਰੀ ਤਿਆਰੀਆਂ ਕਰਕੇ ਤੁਸੀਂ ਰੱਖੀਆਂ ਹੋਈਆਂ ਤੇ ਖੂਬ ਸੰਗਤ ਦੇਖਦੇ ਹੋ ਹਜੇ ਤੱਕ ਬੈਠੇ ਹੋਈ ਹੈ।
ਹਾਂਜੀ ਹਾਂਜੀ, ਪੂਰੀ ਸੰਗਤ ਬਹੁਤ ਸਹਿਯੋਗ ਦਿੰਦੇ, ਸਾਡਾ ਮਹੱਲਾ ਪੂਰਾ ਸਾਡੇ ਨਾਲ ਨੇ। ਹਾਂਜੀ।
ਹਮੇਸ਼ਾ ਇਦਾਂ ਦਾ ਮੈਂ ਦੇਖਿਆ ਨਹੀਂ ਰਸ਼, ਇੰਨੇ ਬਾਰਾਂ ਵੱਜ ਚੁੱਕਿਆ ਤੇ ਇੰਨਾ ਰਸ਼ ਹੋਊਗਾ।
ਇਹ ਹਰ ਰੋਜ਼ ਬਾਰਾਂ ਵਜਦੇ ਜੀ, ਬਾਰਾਂ ਹਰ ਰੋਜ਼। ਹਾਂਜੀ ਹਾਂਜੀ ਹਾਂਜੀ, ਕੋਈ ਵੀ ਪ੍ਰੋਗਰਾਮ ਹੋਵੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਠੀਕ ਹੋ ਗਈ, ਅੱਜ ਸੰਗਤ ਕਿੰਨਾ ਉਤਸ਼ਾਹ ਹੈਗਾ?
ਆ ਇਹਨਾਂ ਨੂੰ ਬਹੁਤ, ਇਹ ਹਰ ਰੋਜ਼ ਬਾਰਾਂ ਵਜੇ ਤੱਕ ਹੀ ਇਹ ਸੰਗਤ ਬੈਠਦੀ ਹੈ। ਕਮੇਟੀ ਮੈਂਬਰਸ ਦਾ ਇੰਨਾ ਅੱਛਾ ਅਰੇਂਜਮੈਂਟ ਹੈ ਕਿ ਕੋਈ ਵੀ ਉਹ ਨਹੀਂ ਹੁੰਦਾ ਵੀ ਪਰ- ਪਰੇਸ਼ਾਨ ਨਹੀਂ ਹੁੰਦਾ। ਸਭ ਬਹੁਤ ਉਤਸ਼ਾਹ ਹੈ, ਸਭ ਦੇ ਵਿੱਚ ਸ਼ਰਧਾ ਬਹੁਤ ਹੈ ਗਣਪਤੀ ਜੀ ਲਈ।
ਕੁਮਾਰ ਗੌਰਵ ਜੀ ਨੇ ਬਹੁਤ ਆਨੰਦ ਲਿਆਂਦਾ।
ਹਾਂ, ਕੁਮਾਰ ਗੌਰਵ ਜੀ ਤਾਂ ਬਹੁਤ ਜ਼ਿਆਦਾ ਮਤਲਬ ਵੀ ਰੌਣਕ ਹੀ ਲਗਾ ਦਿੱਤੀ ਉਹਨਾਂ ਨੇ। ਲੋਕਾਂ ਦਾ ਦੇਖੋ ਤੁਸੀਂ ਲਗਾਵ ਦੇਖ ਹੀ ਰਹੇ ਹੋ, ਹਜੇ ਵੀ ਤੱਕ ਲੋਕ ਬੈਠੇ ਨੇ।
ਠੀਕ ਹੋ ਗਏ, ਭਗਤਾਂ ਨੂੰ ਕੁਮਾਰ ਗੌਰਵ ਜੀ ਨੂੰ ਇਸੇ ਤਰ੍ਹਾਂ ਬੁਲਾਉਣਾ ਚਾਹੀਦਾ।
ਹਾਂਜੀ ਹਾਂਜੀ, ਕੁਮਾਰ ਗੌਰਵ ਜੀ ਆਂਦੇ ਤੇ ਏਦਾਂ ਹੀ ਸਮਾਂ ਬੰਨ ਕੇ ਜਾਂਦੇ ਆ। ਏਦਾਂ ਹੀ ਸਾਡੀ ਸੰਗਤ ਬਹੁਤ ਖੁਸ਼ ਹੁੰਦੀ ਉਹਨਾਂ ਦੇ ਭਜਨ ਸੁਣ ਕੇ।
ਮੈਂ ਕਿਹਾ ਹਰ ਸਾਲ ਲਗਾਤਾਰ ਬਾਰਾਂ ਸਾਲਾਂ ਤੋਂ ਮਤਲਬ ਗਣਪਤੀ ਮਹੋਤਸਵ ਮਨਾਇਆ ਜਾ ਰਿਹਾ ਸ਼ਿਵ ਮੰਦਿਰ ਵਿੱਚ, ਔਰ ਹਰ ਸਾਲ ਸੰਗਤ ਬੜੇ ਸ਼ਰਧਾ ਭਾਵਨਾ ਮਨਾਉਂਦੀ ਆ ਔਰ ਓਨੇ ਪਿਆਰ ਤੇ ਰੀਝ ਨਾਲ ਉਹ ਗੌਰਵ ਕੁਮਾਰ ਗੌਰਵ ਜੀ ਦੀ ਉਡੀਕ ਕਰਦੀ ਆ ਵੀ ਕਦੋਂ ਉਹਨਾਂ ਨੇ ਭਜਨ ਗਾਣਾ ਆ। ਸੋ ਬਹੁਤ ਹੀ ਵਧੀਆ, ਮਹਾ ਸਰਸਵਤੀ ਉਹਨਾਂ ਦੀ ਕਿਰਪਾ ਹੈ।
ਜੈ ਸ਼੍ਰੀ ਸ਼ਾਮ।
ਭੋਲਾ ਜੀ ਪਹੁੰਚੇ ਸੀ।
ਅਸੀਂ ਉਹਨਾਂ ਦਾ ਆਇਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਉਹ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਸਾਰਿਆਂ ਵਿੱਚ ਪਹੁੰਚਿਆ। ਨਾਲ ਉਹਨਾਂ ਦੇ ਸਾਹਿਬ ਮੇ- ਇੰਦਰਜੀਤ ਮੈਡਮ ਮੇਅਰ ਸਾਹਿਬ ਪਹੁੰਚੇ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਗਣ ਗਣਪਤੀ ਉਤਸਵ ਦੇ ਉੱਤੇ ਸਾਰੇ ਪਹੁੰਚੇ ਨੇ। ਗੌਰਵ ਕੁਮਾਰ ਜੀ ਨੇ ਬਹੁਤ ਵਧੀਆ ਰੌਣਕ ਲਾਈ ਆ। ਇਸ ਅ, ਆਨੰਦ ਨੂੰ ਆਪਾਂ ਬਹੁਤ ਵਧੀਆ ਮੰਨਦੇ। ਇਹ ਵਾਰਡ ਨੰਬਰ ਉਨੱਤੀ ਹੈ ਜੀ।
ਲਗਾਤਾਰ ਤੁਸੀਂ ਵੀ ਸੇਵਾ ਕਰ ਰਹੇ ਹੋ।
ਹਾਂਜੀ, ਅਸੀਂ ਵਾਰਡ ਵਾਸਤੇ ਬਹੁਤ ਸੇਵਾ ਕਰਦੇ ਹਾਂ ਜੀ। ਜੋ ਸਾਡੇ ਦਿਲੋਂ ਦੇ ਵਿੱਚ ਭੈਣਾਂ ਭਰਾਵਾਂ ਵਾਸਤੇ ਜੋ ਵੀ ਸੇਵਾ ਹੋਊਗੀ, ਉਹ ਅਸੀਂ ਕਰਾਂਗੇ ਜੀ। ਧੰਨਵਾਦ।
ਹਾਂਜੀ, ਕੀ ਕਹੋਗੇ ਕੁਮਾਰ ਗੌਰਵ ਜੀ ਬਾਰੇ?
ਕੁਮਾਰ ਗੌਰਵ ਬਹੁਤ ਵਧੀਆ ਕਰਦੇ ਨੇ। ਸਾਨੂੰ ਬਾਰਾਂ ਸਾਲ ਹੋ ਗਏ ਉਹਨਾਂ ਨੂੰ ਸੁਣਦਿਆਂ, ਹਰ ਵਾਰੀ ਆਉਂਦੇ ਨੇ। ਬਾਰਾਂ ਸਾਲ ਹੋ ਗਿਆ ਉਤਸਵ ਹੁੰਦਿਆਂ ਗਣੇਸ਼ ਜੀ ਦਾ। ਹਾਂਜੀ ਹਾਂਜੀ, ਇਸੇ ਤਰ੍ਹਾਂ ਰੌਣਕਾਂ ਲੱਗਦੀਆਂ ਹਰ ਵਾਰੀ।
ਸਾਨੂੰ ਤਾਂ ਜੀ ਕੁਮਾਰ ਗੌਰਵ ਜੀ ਬਹੁਤ ਵਧੀਆ ਲੱਗਦੇ ਆ ਔਰ ਇੰਨਾ ਸਾਨੂੰ ਆਨੰਦ ਦੇ ਰਹੇ ਆ ਨਾ ਕਿ ਬਹੁਤ ਮਜ਼ਾ ਆ ਰਿਹਾ ਸਾਨੂੰ।
ਹਾਂਜੀ, ਜੈ ਸ਼੍ਰੀ
ਅਸੀਂ ਵਾਰਡ ਨੰਬਰ ਉਨੱਤੀ ਚ ਬੋ- ਅਸ-
ਕਿੰਨਾ ਆਨੰਦ ਆਉਂਦਾ ਕੁਮਾਰ ਗੌਰਵ ਜੀ ਆਉਂਦੇ ਆ?
ਬਹੁਤ ਆਨੰਦ ਆਉਂਦਾ। ਅਸੀਂ ਬਾਰਾਂ ਸਾਲ ਤੋਂ ਬਾਰਾਂ ਸਾਲ ਤੋਂ ਇੱਥੇ ਗਣਪਤੀ ਉਤਸਵ ਕਰਵਾ ਰਹੇ ਹਾਂ ਔਰ ਉਹ ਦੋ ਤਿੰਨ ਵਾਰ ਸਾਡੇ ਮੰਦਿਰ ਵਿੱਚ ਆਏ ਨੇ। ਸਾਨੂੰ ਬਹੁਤ ਹੀ ਆਨੰਦ ਆਇਆ। ਉਹਨਾਂ ਦੇ ਸਤਸੰਗ ਕਰਨ ਚ ਵਿੱਚ ਸਾਨੂੰ ਟਾਈਮ ਦਾ ਵੀ ਪਤਾ ਨਹੀਂ ਲੱਗਦਾ ਔਰ ਬਹੁਤ ਆਨੰਦ ਆਉਂਦਾ। ਅਸੀਂ ਕਹਿੰਦੇ ਹਾਂ ਹਰ ਸਾਲ ਸਾਡੇ ਮੰਦਿਰ ਵਿੱਚ ਆਇਆ ਕਰੋ।